ਸਤਿ ਸ੍ਰੀ ਅਕਾਲ ਜੀ, ਮੈਂ gurpreet dabrikhana। ਇਸ ਵੇਲੇ ਆਪਣੀ ਸਕਰੀਨ ਤੇ ਹੈ ਜਿਹੜਾ ਲਸਣ ਉੱਗਿਆ ਹੋਇਆ ਤੁਸੀਂ ਦੇਖ ਰਹੇ ਹੋ, ਮਲਚਿੰਗ ਵਾਲੀ ਤਕਨੀਕ ਦੇ ਨਾਲ ਇਹ ਬੀਜਿਆ ਗਿਆ। ਇਹ ਲਸਣ ਅੱਜ ਪੱਚੀ ਕੁ ਦਿਨਾਂ ਦਾ ਤੇ ਇਹਦੀ ਜਿਹੜੀ ਹੈਗੀ ਆ ਗਰੋਥ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਇਹਦਾ ਜੰਮ ਆ, ਬਹੁਤ ਸੋਹਣੀ ਇਹਦੀ ਗਰੋਥ ਆ। ਤੇ ਇਹ ਨਾ ਮਲਚਿੰਗ ਵਾਲੀ ਤਕਨੀਕ ਦੇ ਨਾਲ ਬੀਜਿਆ ਗਿਆ ਤੇ ਮਲਚਿੰਗ ਵਾਲੀ ਤਕਨੀਕ ਦੇ ਨਾਲ ਬੀਜਣ ਦਾ ਜਿਹੜਾ ਸਭ ਤੋਂ ਵੱਡਾ ਫਾਇਦਾ ਹੁੰਦਾ lasan di kheti 'ਚ, ਉਹ ਇਹ ਹੁੰਦਾ ਕਿ ਕੱਖ ਨਹੀਂ ਹੁੰਦੇ। ਇਹਦੇ ਵਿੱਚ ਤੁਹਾਨੂੰ ਕੱਖ ਜਿਹੜੇ ਹੈਗੇ ਆ ਨਾਮ ਮਾਤਰ ਹੀ ਕਿਤੇ ਨਜ਼ਰ ਆ ਸਕਦੇ ਆ, ਨਹੀਂ ਤਾਂ ਇਹਦੇ ਵਿੱਚ ਕੱਖਾਂ ਦਾ ਨਾਮੋ ਨਿਸ਼ਾਨ ਵੀ ਨਹੀਂ ਹੈਗਾ। ਇਹ ਲਸਣ ਜਿਹੜੇ ਕਿਸਾਨ ਭਰਾ ਨੇ ਬੀਜਿਆ ਹੋਇਆ, ਆਪਾਂ ਉਹਨਾਂ ਦੇ ਨਾਲ ਗੱਲ ਵੀ ਕਰਾਂਗੇ ਤੇ ਇਹਦੇ ਨਾਲ ਹੀ ਮੈਂ ਤੁਹਾਨੂੰ ਇੱਕ ਫਰਕ ਦਿਖਾ ਦਿਆਂ। ਤੇ ਇਹ ਜਿਹੜੀ ਕਿਆਰੀ ਆ ਮੇਰੇ ਖੱਬੇ ਹੱਥ, ਇਹ ਹੈਗੀ ਆ ਮਲਚਿੰਗ ਵਾਲੇ ਲਸਣ ਦੀ, ਤੇ ਆਹ ਸੱਜੇ ਹੱਥ ਵਾਲੀ ਕਿਆਰੀ ਆ ਜਿਹੜੀ, ਇਹ ਆਮ ਤਰੀਕੇ ਨਾਲ ਬੀਜੇ ਗਏ ਲਸਣ ਦੀ ਕਿਆਰੀ ਆ। ਹੁਣ ਤੁਸੀਂ ਇਹ ਦੇਖੋ ਵੀ ਇਹਦੇ ਵਿੱਚ ਕੱਖ ਕਿੰਨੇ ਜ਼ਿਆਦਾ, ਕਿਉਂਕਿ ਇਹ ਆਮ ਤਰੀਕੇ ਨਾਲ ਬੀਜਿਆ ਗਿਆ। ਤੇ ਆਹ ਜਿਹੜਾ ਢਕਿਆ ਹੋਇਆ ਮਲਚਿੰਗ ਵਾਲਾ ਲਸਣ ਹੈ, ਇਹਦੇ ਵਿੱਚ ਕੱਖਾਂ ਦਾ ਕੋਈ ਨਾਮੋ ਨਿਸ਼ਾਨ ਵੀ ਨਹੀਂ ਹੈਗਾ। ਤੇ ਉਹ ਜਿਹੜੀ ਖੱਬਲ ਦੀਆਂ ਤਿੜਾਂ ਹੈਗੀਆਂ, ਉਹ ਇੱਕ ਥਾਂ ਤੇ ਜ਼ਰੂਰ ਹੋਇਆ, ਉਹ ਇਹ ਪੱਟ ਕੇ ਬਾਹਰ ਕੱਢ ਦੇਣਗੇ। ਸੋ ਜਦੋਂ ਪਰਾਲੀ ਦਾ ਇੰਨਾ ਸੋਹਣਾ ਇਸਤੇਮਾਲ ਕਰਕੇ ਲਸਣ ਦੀ ਖੇਤੀ ਬਹੁਤ ਸੌਖੇ ਤਰੀਕੇ ਨਾਲ ਕੀਤੀ ਜਾ ਸਕਦੀ ਹੈ ਤੇ ਕਣਕ ਦੀ ਖੇਤੀ ਆਲਰੇਡੀ ਇਸ ਤਰੀਕੇ ਨਾਲ ਮਲਚਿੰਗ ਵਾਲੀ ਵਿਧੀ ਨਾਲ ਕੀਤੀ ਜਾ ਰਹੀ ਆ ਪੰਜਾਬ ਭਰ ਦੇ ਵਿੱਚ ਸਫਲਤਾਪੂਰਵਕ, ਤਾਂ ਕਿਉਂ ਅਸੀਂ ਲੱਕ ਬੰਨਿਆ ਹੋਇਆ ਪਰਾਲੀ ਫੂਕਣ ਤੇ? ਸੋ ਆਪਾਂ ਗੱਲ ਕਰਦੇ ਹਾਂ। ਹਾਂ ਕਾਕਾ ਜੀ, ਮੇਰੀ ਗੱਲ ਸੁਣੋਗੇ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਸ਼ੁਭ ਨਾਮ ਹੈ ਜੀ?
ਮਨਜੀਤ ਸਿੰਘ, ਪਿੰਡ ਮਾਨਕਪੁਰਾ, ਜ਼ਿਲ੍ਹਾ ਤਰਨਤਾਰਨ ਸਾਹਿਬ।
ਜੀ
ਉੱਚੀ ਬੋਲਣਾ।
ਮਨਜੀਤ ਜੀ, ਮੈਨੂੰ ਇਹ ਦੱਸੋ ਕਿ ਜਿਹੜਾ ਤੁਸੀਂ ਮਲਚਿੰਗ ਵਾਲਾ ਲਸਣ ਬੀਜਿਆ ਹੋਇਆ, ਉਹ ਬਹੁਤ ਸੋਹਣਾ ਖੜਾ ਕਿਆਰੀਆਂ ਦੇ ਵਿੱਚ ਤੇ ਇਹ ਕਿਵੇਂ ਬੀਜਿਆ ਸੀ, ਕੀ ਇਹਦੀ ਹੁਣ ਤੱਕ ਦੀ ਦੇਖਭਾਲ ਆ ਤੇ ਕਿੰਨੇ ਦਿਨਾਂ ਦਾ ਲਸਣ ਹੈ?
ਹਾਂਜੀ। ਹਾਂਜੀ, ਜੀ, ਵੀਰ ਜੀ, ਇਹ ਮੇਰਾ ਸ਼ੁਰੂ ਤੋਂ ਹੀ ਇੰਟਰਸਟ ਹੈ ਕਿ ਜਿਵੇਂ ਤੁਹਾਡੀ ਗੱਲ ਹੈ, ਤੁਸੀਂ ਆਮ ਹੀ ਕਰਦੇ ਹੁੰਦੇ ਆ ਮਤਲਬ YouTube ਤੇ ਕਿ ਫਸਲ ਨੂੰ ਨਾ ਧਿਆਨ ਚ ਰੱਖੋ, ਜ਼ਮੀਨ ਨੂੰ ਰੱਖੋ, ਹਨਾ।
ਹੂੰ
ਤਾਂ ਇਸ ਮਕਸਦ ਦੇ ਤਹਿਤ ਮੈਂ ਲਾਇਆ ਤਾਂ ਨਾਰਮਲ ਤਰੀਕੇ ਨਾਲ ਹੀ ਆ, ਲਾਲ ਲਸਣ ਵਾ, ਦੇਸੀ ਲਾਲ ਲਸਣ, ਲੇਕਿਨ ਸੋਚ ਇਹ ਸੀ ਵੀ ਇਹਦੇ ਚ ਕੈਮੀਕਲ ਫ੍ਰੀ ਕਰਨਾ ਵਾ।
ਹੂੰ ਹੂੰ ਹੂੰ
ਉਹਦੇ ਕਰਕੇ ਲਾਉਣ ਉਪਰੰਤ ਇਹਨੂੰ ਪਾਣੀ ਲਾਤਾ, ਉਸ ਤੋਂ ਬਾਅਦ ਸਵਾਹ ਗਲੀ ਸੜੀ ਰੂੜੀ ਔਰ ਉਸ ਤੋਂ ਬਾਅਦ ਕੁਤਰ ਕੇ ਪਰਾਲੀ ਪਾ ਦਿੱਤੀ ਗਈ ਇਹਦੇ ਉੱਤੇ।
ਹੂੰ ਹੂੰ
ਇਹਦੇ ਪਹਿਲਾਂ ਵੀ ਮੈਂ ਕਰਦਾ ਰਿਹਾ, ਮੈਨੂੰ ਇਹਦਾ ਤਕਰੀਬਨ ਤਜਰਬਾ ਹੈਗਾ ਸੀ ਮਾੜਾ ਮੋਟਾ, ਤੇ ਬੜਾ ਹੀ ਸ਼ਾਨਦਾਰ ਰਿਜ਼ਲਟ ਵਾ।
ਹੂੰ
ਧੰਨਵਾਦ ਤੁਹਾਡਾ ਤਹਿ ਦਿਲੋਂ।
ਹੂੰ। ਬਹੁਤ ਬਹੁਤ ਮਿਹਰਬਾਨੀ।
ਸ਼ੁਕਰੀਆ ਜੀ।
ਤੇ ਲਸਣ ਦੀ ਗਰੋਥ ਵੇਖੋ, ਪੱਚੀ ਦਿਨਾਂ ਦਾ ਲਸਣ ਗੱਲਾਂ ਕਰਾਉਂਦਾ ਪਿਆ ਤੇ ਲਸਣ ਦੇ ਵਿੱਚ ਕੱਖਾਂ ਦੇ ਨਾਮ ਨਿਸ਼ਾਨ ਵੀ ਲੱਭਣ ਤੇ ਨਹੀਂ ਲੱਭਣੇ। ਹਾਲਾਂਕਿ ਉਹ ਜਿਹੜਾ ਖੱਬਲ ਆ ਉਹ ਇੱਕ ਥਾਂ ਤੇ ਜ਼ਰੂਰ ਆ, ਦੋ ਚਾਰ ਤਿੜਾਂ ਉਹ ਪੱਟ ਦਿੱਤੀਆਂ ਜਾਣਗੀਆਂ। ਤੇ ਇੱਧਰ ਜੇ ਦੇਖੋਗੇ ਤੇ ਇੱਧਰ ਲਸਣ ਤਾਂ ਨਜ਼ਰ ਹੀ ਨਹੀਂ ਆ ਰਿਹਾ, ਇੱਧਰ ਕੱਖ ਹੀ ਕੱਖ ਨਜ਼ਰ ਆ ਰਹੇ ਆ। ਸੋ ਇਹ ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਫੇਸਬੁੱਕ ਪੇਜ ਨੂੰ ਲਾਈਕ, ਸ਼ੇਅਰ, ਫੋਲੋ ਅਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।